ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਨਾਭਾ ਜੇਲ੍ਹ ਬ੍ਰੇਕ ਦੇ ਮੁਜਰਮ ਨੂੰ ਹੁਣ ਵਾਪਸ ਲੈ ਕੇ ਆਏ ਤੇ ਨਾਭਾ ਜੇਲ੍ਹ ਦੇ ਵਿੱਚ ਹੀ ਲੈ ਕੇ ਆਏ ਨੇ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਨਾਭਾ ਜੇਲ੍ਹ ਬ੍ਰੇਕ ਦੇ ਮੁਜਰਮ ਨੂੰ ਵਾਪਸ ਨਾਭਾ ਜੇਲ੍ਹ ਦੇ ਵਿੱਚ ਹੀ ਲੈ ਕੇ ਆਏ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਇਸ ਮੁਜਰਮ, ਜਿਹੜਾ ਇਹ ਮੁਜਰਮ ਸੀਗਾ, ਭਗੌੜਾ ਹੋ ਗਿਆ ਸੀ, ਜ਼ਮਾਨਤ ਦੇ ਉੱਤੇ ਆਇਆ ਸੀਗਾ। ਰਮਨਜੀਤ ਸਿੰਘ ਰੋਮੀ, ਗੈਂਗਸਟਰ ਰਮਨਜੀਤ ਸਿੰਘ ਉਰਫ ਰੋਮੀ ਜਿਹੜਾ ਆ ਭਗੌੜਾ ਹੋ ਗਿਆ ਸੀਗਾ ਤੇ ਵਿਦੇਸ਼ ਨੂੰ ਚਲਾ ਗਿਆ ਸੀ, ਹਾਂਗਕਾਂਗ ਚਲਾ ਗਿਆ ਸੀਗਾ। ਉਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ, ਹਾਲਾਂਕਿ ਇਸ ਦੇ ਲਈ ਰੈੱਡ ਕਾਰਨਰ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਸੀਗਾ ਇਸ ਦੇ ਖਿਲਾਫ, ਉਸ ਤੋਂ ਬਾਅਦ ਲਗਾਤਾਰ ਪੁਲਿਸ ਜਿਹੜੀ ਆ ਕੋਸ਼ਿਸ਼ ਕਰ ਰਹੀ ਸੀ ਕਿ ਕਿਸੇ ਤਰੀਕੇ ਇਸ ਨੂੰ ਜਿਹੜਾ ਆ ਦੁਬਾਰਾ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਇਸ ਨੇ ਬਾਅਦ ਵਿੱਚ ਹੋਰ ਪੰਜ ਮੁਜਰਮਾਂ ਨੂੰ ਉਸ ਜੇਲ੍ਹ ਦੇ ਵਿੱਚੋਂ ਭਜਾਇਆ ਸੀਗਾ। ਜੇਲ੍ਹ ਬ੍ਰੇਕ ਮਾਮਲੇ ਦਾ ਮਾਸਟਰਮਾਈਂਡ ਵੀ ਦੱਸਿਆ ਜਾ ਰਿਹਾ, ਸਾਜ਼ਿਸ਼ਕਰਤਾ ਜਿਹੜਾ ਸੀਗਾ। ਉਸ ਦੇ ਬਾਅਦ ਹੁਣ ਪੁਲਿਸ ਲਗਾਤਾਰ ਪੁਲਿਸ ਨੇ ਵਿਦੇਸ਼ ਮੰਤਰਾਲੇ ਦੇ ਨਾਲ ਸੰਪਰਕ ਕੀਤਾ, ਜਿਸ ਦੇ ਬਾਅਦ।